ਠੀਕ ਠਾਕ। ਕਿੱਥੋਂ ਦੇ, ਕਿੱਥੋਂ ਬੋਲਦੇ ਆ, ਕਿੱਥੋਂ ਆਏ ਏਜੰਟ?
ਨਾਭੇ ਤੋਂ ਜੀ, ਨਾਭੇ।
ਤੇ ਇਹਨਾਂ ਮੁੰਡਿਆਂ ਨੂੰ ਤਾਂ ਅਰਮੀਨੀਆ ਭੇਜਿਆ ਸੀ, ਕਿੱਥੇ ਭੇਜਿਆ ਸੀ?
ਅਰਮੀਨੀਆ ਜੀ, ਅਰਮੀਨੀਆ।
ਅਰਮੀਨੀਆ ਭੇਜਿਆ ਸੀ ਸਾਢੇ ਸੱਤ ਲੱਖ ਰੁਪਇਆ ਲੈ ਕੇ।
ਭਾਜੀ, ਜਿਹੜਾ ਇਹਨਾਂ ਨੂੰ ਅਰਮੀਨੀਆ ਭੇਜਿਆ ਸੀ ਨਾ ਜੀ।
ਬਸ ਗੱਲ ਮੇਰੀ ਇੱਕ ਗੱਲ ਸੁਣ ਲੈ ਵੀਰ ਮੇਰਿਆ, ਅਰਮੀਨੀਆ ਭੇਜਿਆ, ਜਿੱਥੇ ਮਰਜ਼ੀ ਭੇਜਿਆ ਸੀ, ਇਹਨਾਂ ਨੂੰ ਕੰਮ ਨਹੀਂ ਮਿਲਿਆ, ਬੰਦਿਆਂ ਵਾਂਗੂ ਇਹਨਾਂ ਦੇ ਪੈਸੇ ਵਾਪਸ ਕਰਦੇ। ਹੋਰ ਇਸ ਤੋਂ ਬਾਅਦ ਦੂਜੀ ਕੋਈ ਗੱਲ ਨਹੀਂ ਹੈਗੀ, ਠੀਕ ਹੈ ਨਾ ਗੱਲ? ਕੋਈ ਤੇਰੀ ਸਲਾ- ਦਲੀਲ ਅਪੀਲ ਨਹੀਂ ਕੋਈ ਮੇਰੀ। ਬਈ ਤੂੰ ਬੰਦ ਕੰਮ ਹੀ ਬੰਦ ਕਰ ਦੋ ਯਾਰ। ਇਹ ਕਿਉਂ ਪੰਜਾਬ ਦੇ ਵਿੱਚ ਇਹ ਕੰਮ ਚਲਾਇਆ ਏਜੰਟਾਂ ਵਾਲਾ? ਤੁਸੀਂ ਇਹ ਪੰਜਾਬ ਦੇ ਵਿੱਚ ਕੰਮ ਬੰਦ ਕਰੋ। ਜੇ ਤੁਸੀਂ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰ ਰਹੇ ਹੋ, ਤੁਸੀਂ ਇਹ ਕੰਮ ਬੰਦ ਕਰੋ। ਮੇ- ਸਾਡੇ ਕੋਲੇ ਵੀਰ ਮੇਰਾ ਦੇਖਣਾ, ਤੁਸੀਂ ਪੈਸੇ ਨਹੀਂ ਵਾਪਸ ਕਰਦੇ, ਮੈਨੂੰ ਨਾਭੇ ਆਉਣਾ ਪਊ, ਮੈਂ ਧਰਨਾ ਵੀ ਲਾ ਸਕਦਾ। ਮੈਨੂੰ ਇੱਕ ਡੀਐਸਪੀ ਨਾਲ ਗੱਲ ਕਰਾਈ ਮਾੜਾ ਜਿਹਾ ਉੱਥੋਂ ਅ, ਨਾਭੇ ਦੇ ਨਾਲ, ਤੇ ਮੇਰੀ ਮੈਂ ਉਹਨਾਂ ਨੂੰ ਵੀ ਕਹੂੰ, ਜਿੰਨੇ ਜਿੰਨੇ ਜਿਹੜੇ ਖਰਚੇ ਨੇ ਇਹਨਾਂ ਦੇ ਪੈਸੇ ਵਾਪਸ ਕੱਟ ਕੇ ਪੈਸੇ ਵਾਪਸ ਕਰਦੇ, ਠੀਕ ਹੈ ਨਾ ਗੱਲ?
ਧੰਨਵਾਦ।
ਇਹ ਕੰਮ ਬੰਦ ਕਰੋ ਵੀਰ ਮੇਰਿਆ। ਤੁਸੀਂ ਇਹ ਭੇਜਣ ਵਾਲਾ ਪੰਜਾਬ ਦੇ ਵਿੱਚ ਪੂਰੇ ਏਜੰਟਾਂ ਦਾ ਕੰਮ ਇਹ ਬੰਦ ਹੋਣਾ ਚਾਹੀਦਾ। ਪੰਜਾਬ ਦੀ ਜਵਾਨੀ ਨੂੰ ਤੁਸੀਂ ਧੱਕ ਰਹੇ ਹੋ ਗਲਤ ਪਾਸੇ। ਇਹਨਾਂ ਦੇ ਜਿੰਨੇ ਪੈਸੇ ਜਾਇਜ਼ ਬਣਦੇ ਨੇ, ਪੈਸੇ ਵਾਪਸ ਕਰਦੇ। ਨਾਲ ਤਾਂ ਮੈਂ ਪਰਚਾ ਵੀ ਕਰਵਾਊਂ ਤੇ ਨਾਲੇ ਦੂਜੀ ਗੱਲ ਮੈਂ ਧਰਨਾ ਵੀ ਲਾਊਂ। ਬਸ ਗੱਲਾਂ ਦੋ ਨੇਗੀਆਂ ਮੇਰੇ ਕੋਲ।
ਭਾਜੀ, ਇਹ ਮੇ- ਮੇਰੀ
ਭਾਜੀ ਭੂਜੀ ਵਾਲੀ ਕੋਈ ਗੱਲ ਨਹੀਂ, ਨਾ ਭੇਜਦਾ ਯਾਰ ਤੂੰ, ਨਾ ਭੇਜਦਾ ਤੂੰ, ਬਸ ਗੱਲ ਕਿਉਂ ਆ? ਮੇਰੇ ਕੋਲੇ ਹੋਰ ਕੋਈ ਦਲੀਲ ਅਪੀਲ ਨਹੀਂ।
ਜ਼ਬਰਦਸਤੀ ਥੋੜਾ ਭੇਜਿਆ ਹੈਗਾ ਜੀ ਜੇ
ਯਾਰ ਮੇਰੀ ਗੱਲ ਸੁਣ, ਤੁਸੀਂ ਆਪਣਾ ਕੰਮ ਹੀ ਬੰਦ ਕਰੋ ਇਹ। ਤੁਸੀਂ ਇਹ ਆਪਣਾ ਕੰਮ ਪੰਜਾਬ ਦੇ ਵਿੱਚੋਂ ਬੰਦ ਕਰੋ ਟੋਟਲੀ, ਬਸ ਗੱਲ ਖਤਮ ਇਹ ਆ। ਬਸ ਹੋਰ ਕੋਈ ਗੱਲ ਨਹੀਂ। ਪੈਸੇ ਇਹਨਾਂ ਦੇ ਵਾਪਸ ਕਰ। ਮੈਂ ਡੀਐਸਪੀ ਨੂੰ ਵੀ ਕਹਿਣਾ, ਲੈ ਡੀਐਸਪੀ ਨਾਲ ਨਾਭੇ ਨਾਲ ਮੇਰੀ ਗੱਲ ਕਰਾ। ਕਿਹੜਾ ਡੀਐਸਪੀ ਉੱਥੇ? ਇੱਕ ਤਾਂ ਜਦੋਂ ਵੀ ਆਉਣੇ ਹੁੰਦੇ ਮੇਰੇ ਕੋਲੇ ਡੀਐਸਪੀ ਦਾ ਨੰਬਰ ਲੈ ਕੇ ਹੀ ਆਉਣਾ ਆਉਣਾ।
ਠੀਕ ਹੈ ਜੀ, ਠੀਕ
ਠੀਕ ਆ ਨਾ ਗੱਲ? ਮੈਂ ਉਹਨੂੰ ਕਹਿਣਾ ਤੇ ਇਹ ਤੋਂ ਬਾਅਦ ਧਰਨੇ ਦਾ ਲੀਗਲੀ ਰੱਬਾ ਉੱਥੇ ਧਰਨਾ ਵੱਢ ਦੋ ਉਹਦੇ ਬਾਹਰ ਚ, ਬਸ ਹੋਰ ਕੋਈ ਗੱਲ ਨਹੀਂ ਹੈਗੀ, ਗੱਲ ਖਤਮ।
ਚੇ ਕਰ ਪੁੱਤ ਵੇ ਜੀ ਤਾਂ ਮਸਾਂ ਭੇਜੇ ਤੇ ਜਾ ਕੇ ਦਿਹਾੜੀਆਂ ਮਿੰਨਤਾਂ ਕਰ ਕਰ ਬੁੜੀਆਂ ਨੇ।
ਧੰਨਵਾਦ
ਇਹ ਇਹ ਸਾਰੇ ਪੰਜਾਬ ਦੇ ਵਿੱਚੋਂ ਕੰਮ ਬੰਦ ਹੋਣਾ ਚਾਹੀਦਾ ਹੈ।
ਰੋਟੀ ਨਹੀਂ ਪੱਕਦੀ ਉਹਨਾਂ ਨੂੰ ਭੇਜਿਆ, ਉੱਥੇ ਹੀ ਬੈਠੇ ਰਹੇ ਅਸੀਂ ਘਰੋਂ।
ਹਾਂ,
ਪੁੱਤ ਪੈਸੇ ਦੇ ਦੇ ਟਾਈਮ ਕੱਢਿਆ ਫੜ ਫੜ ਪੈਸੇ, ਕਦੇ ਕਿਸੇ ਤੋਂ ਫੜੀਏ, ਕਦੇ ਕਿਸੇ ਤੋਂ, ਤਾਂ ਇਹਨਾਂ ਨੇ ਟੁੱਕ ਦੀ ਬੁਰਕੀ ਖਾਧੀ ਆ ਪੁੱਤ।
ਇੱਥੋਂ ਜੀ।
ਅਸੀਂ ਤਾਂ ਭੁੱਖੇ ਮਰਦੇ, ਉਹ ਇੱਕ ਗਏ ਤਾਂ ਕੰਮ ਕਰਨ।
ਹੁਣ ਵੀਰੇ ਜਿਨ੍ਹਾਂ ਤੋਂ ਪੈਸੇ ਲੈਣੇ ਨੇ ਆਪਣੇ, ਹੁਣ ਜਿਨ੍ਹਾਂ ਨੂੰ ਦੇਣੇ ਨੇ ਵੀਰੇ, ਉਹ ਡੇਲੀ ਘਰੇ ਆਉਂਦੇ ਨੇ,
ਸਾਡੇ ਰੋਜ਼ ਬਾਹਰ
ਡੇਲੀ ਘਰੇ
ਗੇੜੇ ਮਾਰਦੇ ਨੇ।
ਖਾਂਦੇ ਨੇ ਕੱਢ ਕੱਢ, ਰੋਜ਼ ਗੇੜੇ ਮਾਰਦੇ ਨੇ ਪੁੱਤ।
ਗੇੜੇ ਮਾਰਦੇ ਨੇ ਜੀ, ਹੱਥਾਂ ਤੜਕੇ ਹੱਥਾਂ ਤੜਕੇ।
ਅਸੀਂ ਗਰੀਬ ਬੰਦੇ ਆ।
ਜਦੋਂ ਹੁਣ ਕ- ਭੇਜੇ ਤਾਂ ਇਹ ਵੀ ਉੱਥੇ ਕੰਮ ਹੋ ਜੀ, ਕੰਮ ਹੀ ਨਹੀਂ ਲੱਗਿਆ ਜੀ ਉੱਥੇ, ਦੋ ਮਹੀਨੇ ਢਾਈ ਮਹੀਨੇ ਬਹਿ ਕੇ ਮੁੜੇ ਨੇ।
ਸਾਡਾ ਮੇਰੇ ਮੁੰਡੇ ਦਾ ਬਾਪ ਵੀ ਨਹੀਂ ਹੈਗਾ। ਅਸੀਂ ਬੁੜੀਆਂ ਨੇ ਦੋਨਾਂ ਸੱਸ ਨੂੰਹਾਂ ਨੇ ਕਿਵੇਂ ਕਿਵੇਂ ਪੈਸੇ।
ਕੋਈ ਨਾ ਕੋਈ ਨਾ ਕਰਵਾਉਣਾ। ਉਹਨਾਂ ਨੂੰ ਕਹਿੰਦੇ ਜਾਇਜ਼ ਜਾਇਜ਼ ਜਿਹੜੇ ਕਾਗਜ਼ਾਂ ਪੱਤਰਾਂ ਦੇ ਕੱਟ ਕੇ ਬਾਹਲਾ ਕਰਨਾ ਰੱਖ ਲੈ, ਨਹੀਂ ਪੈਸੇ ਵਾਪਸ ਕਰ ਉਹਨੂੰ ਤੇਰੇ ਬੰਦਿਆਂ ਨੂੰ।
ਇਹ ਤਾਂ ਮਸਾ ਬਹੁਤ ਔਖੇ।
ਠੀਕ ਹੈ ਜੀ, ਧੰਨਵਾਦ ਜੀ।
ਹਾਂ, ਲੈ ਮੇਰੇ ਕੋਲੇ ਡੀਐਸਪੀ ਦਾ, ਅਗਲੀ ਵਾਰੀ ਮੈਂ ਬੁੱਧਵਾਰ ਨੂੰ ਆਉਂਗਾ, ਮੇਰੇ ਕੋਲੇ
ਹਾਂਜੀ,
ਧੰਨਵਾਦ ਪੁੱਤ ਤੇਰਾ,
ਡੀਐਸਪੀ ਦਾ ਨੰਬਰ ਲੈ ਕੇ ਆਓ, ਠੀਕ ਹੈ?
ਠੀਕ।
ਜੇ ਇਹ ਤੋਂ ਪਹਿਲਾਂ ਕਰਤਾ ਮਸਲਾ।
ਜਿਹੜੇ ਵੀ ਬੰਦੇ ਨੇ ਆਉਣਾ ਮੇਰੇ ਕੋਲੇ ਡੀਐਸਪੀ ਦੇ ਤੇ ਥਾਣੇ ਦਾ ਐਸਐਚਓ ਦਾ ਨੰਬਰ ਮੇਰੇ ਕੋਲੇ ਲੈ ਕੇ ਆਉਣਾ।
ਠੀਕ ਹੈ ਜੀ, ਧੰਨਵਾਦ
ਧੰਨਵਾਦ।
ਹਾਂ, ਅਗਲੀ ਵਾਰੀ ਮੇਰੇ ਕੋਲ ਆਉਣਾ, ਨਾ ਮਸਲਾ ਹੱਲ ਕਰਾ ਤਾਂ ਡੀਐਸਪੀ ਦਾ ਨੰਬਰ ਲੈ ਕੇ ਆਓ ਮੇਰੇ ਕੋਲ।
ਜੀ।
ਬਸ
ਓਕੇ ਜੀ, ਧੰਨਵਾਦ।
ਠੀਕ।
ਚੰਗਾ ਪੁੱਤ, ਧੰਨਵਾਦ ਤੇਰੇ ਪੁੱਤ। ਬਸ ਸੁਣਾਉਣਾ ਨੇ ਕਿਵੇਂ ਕਿਵੇਂ ਪੈਸੇ।
ਕੋਈ ਨਾ ਕੋਈ ਨਾ ਕਰਵਾਉਣਾ। ਉਹਨਾਂ ਨੂੰ ਕਹਿੰਦੇ ਜਾਇਜ਼ ਜਾਇਜ਼ ਜਿਹੜੇ ਕਾਗਜ਼ਾਂ ਪੱਤਰਾਂ ਦੇ ਕੱਟ ਕੇ ਬਾਹਲਾ ਕਰਨਾ ਰੱਖ ਲੈ, ਨਹੀਂ ਪੈਸੇ ਵਾਪਸ ਕਰ ਉਹਨੂੰ ਤੇਰੇ ਬੰਦਿਆਂ ਨੂੰ।
ਇਹ ਤਾਂ ਮਸਾ ਬਹੁਤ ਔਖੇ।
ਠੀਕ ਹੈ ਜੀ, ਧੰਨਵਾਦ ਜੀ।
ਹਾਂ, ਲੈ ਮੇਰੇ ਕੋਲੇ ਡੀਐਸਪੀ ਦਾ, ਅਗਲੀ ਵਾਰੀ ਮੈਂ ਬੁੱਧਵਾਰ ਨੂੰ ਆਉਂਗਾ, ਮੇਰੇ
ਹਾਂਜੀ,
ਧੰਨਵਾਦ ਪੁੱਤ ਤੇਰਾ,
ਕੋਲੇ ਡੀਐਸਪੀ ਦਾ ਨੰਬਰ ਲੈ ਕੇ ਆਓ, ਠੀਕ ਹੈ?
ਠੀਕ।
ਜੇ ਇਹ ਤੋਂ ਪਹਿਲਾਂ ਕਰਤਾ ਮਸਲਾ।
ਜਿਹੜੇ ਵੀ ਬੰਦੇ ਨੇ ਆਉਣਾ ਮੇਰੇ ਕੋਲੇ ਡੀਐਸਪੀ ਦੇ ਤੇ ਥਾਣੇ ਦਾ ਐਸਐਚਓ ਦਾ ਨੰਬਰ ਮੇਰੇ ਕੋਲੇ ਲੈ ਕੇ ਆਉਣਾ।
ਠੀਕ ਹੈ ਜੀ, ਧੰਨਵਾਦ
ਧੰਨਵਾਦ।
ਹਾਂ, ਅਗਲੀ ਵਾਰੀ ਮੇਰੇ ਕੋਲ ਆਉਣਾ, ਨਾ ਮਸਲਾ ਹੱਲ ਕਰਾ ਤਾਂ ਡੀਐਸਪੀ ਦਾ ਨੰਬਰ ਲੈ ਕੇ ਆਓ ਮੇਰੇ ਕੋਲ।
ਜੀ। ਓਕੇ ਜੀ, ਧੰਨਵਾਦ।
ਠੀਕ।
ਚੰਗਾ ਪੁੱਤ, ਧੰਨਵਾਦ ਤੇਰੇ ਪੁੱਤ ਬਸ।
ਆਉਣਾ ਮੇਰੇ ਕੋਲੇ ਡੀਐਸਪੀ ਦੇ ਤੇ ਥਾਣੇ ਦਾ ਐਸਐਚਓ ਦਾ ਨੰਬਰ ਮੇਰੇ ਕੋਲੇ ਲੈ ਕੇ ਆਉਣਾ।
ਠੀਕ ਹੈ ਜੀ, ਧੰਨਵਾਦ
ਧੰਨਵਾਦ।
ਹਾਂ, ਅਗਲੀ ਵਾਰੀ ਮੇਰੇ ਕੋਲ ਆਉਣਾ, ਨਾ ਮਸਲਾ ਹੱਲ ਕਰਾ ਤਾਂ ਡੀਐਸਪੀ ਦਾ ਨੰਬਰ ਲੈ ਕੇ ਆਓ ਮੇਰੇ ਕੋਲ।
ਜੀ। ਓਕੇ ਜੀ, ਧੰਨਵਾਦ।
ਠੀਕ।